ਕੀ ਹਾਲ ਹੈ ਵੀਰੋ? ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਵੀਰੇ ਇੱਕ ਵਾਰੀ ਫੇਰ ਦੁਕਾਨ ਲਾ ਲਈ ਹੈ, ਸਜਾ ਲਈ ਹੈ ਤੁਹਾਡੀ ਬਦੌਲਤ। ਮੋਹਾਲੀ ਲਾਂਡਰਾਂ ਤੋਂ ਸੋਹਾਣਾ ਰੋਡ, ਸੋਹਾਣਾ ਗੁਰਦੁਆਰੇ ਤੋਂ 500 ਮੀਟਰ ਦੀ ਦੂਰੀ ਤੇ ਲਾਂਡਰਾਂ ਰੋਡ ਤੇ ਦੇਸੀ ਠੰਡਾਈ, ਦੇਸੀ ਸ਼ਰਦਾਈ। ਪੀ ਕੇ ਵੀਰੇ ਸਿਹਤ ਬਣਾਓ, ਗਰਮੀ ਭਜਾਓ ਤੇ ਸਿਹਤ ਨੂੰ ਵੀਰੇ ਬਹੁਤ ਫਰਕ ਪੈਂਦਾ ਸਰੀਰ ਨੂੰ ਆ ਠੰਡਾਈ ਪੀਣ ਦੇ ਨਾਲ। ਬਹੁਤ ਟਾਈਮ ਸਮੇਂ ਤੋਂ ਲੋਕ ਪੀਂਦੇ ਆ ਰਹੇ ਨੇ ਤੇ ਆਪਾਂ ਦੁਬਾਰਾ ਸ਼ੁਰੂ ਕਰਿਆ। ਆ ਕੇ ਕੰਟੈਕਟ ਕਰੋ ਵੀਰੇ, ਪੀਓ ਆ ਕੇ। ਕੀ ਹਾਲ ਹੈ ਵੀਰੋ? ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਵੀਰੇ ਇੱਕ ਵਾਰੀ ਫੇਰ ਦੁਕਾਨ ਲਾ ਲਈ ਹੈ, ਸਜਾ ਲਈ ਹੈ ਤੁਹਾਡੀ ਬਦੌਲਤ। ਮੋਹਾਲੀ ਲਾਂਡਰਾਂ ਤੋਂ ਸੋਹਾਣਾ ਰੋਡ, ਸੋਹਾਣਾ ਗੁਰਦੁਆਰੇ ਤੋਂ 500 ਮੀਟਰ ਦੀ ਦੂਰੀ ਤੇ ਲਾਂਡਰਾਂ ਰੋਡ ਤੇ ਦੇਸੀ ਠੰਡਾਈ, ਦੇਸੀ ਸ਼ਰਦਾਈ। ਪੀ ਕੇ ਵੀਰੇ ਸਿਹਤ ਬਣਾਓ, ਗਰਮੀ ਭਜਾਓ ਤੇ ਸਿਹਤ ਨੂੰ ਵੀਰੇ ਬਹੁਤ ਫਰਕ ਪੈਂਦਾ ਸਰੀਰ ਨੂੰ ਆ ਠੰਡਾਈ ਪੀਣ ਦੇ ਨਾਲ। ਬਹੁਤ ਟਾਈਮ ਸਮੇਂ ਤੋਂ ਲੋਕ ਪੀਂਦੇ ਆ ਰਹੇ ਨੇ ਤੇ ਆਪਾਂ ਦੁਬਾਰਾ ਸ਼ੁਰੂ ਕਰਿਆ। ਆ ਕੇ ਕੰਟੈਕਟ ਕਰੋ ਵੀਰੇ, ਪੀਓ ਆ ਕੇ।